ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸਣ ਲੱਗੀ ਹਾਂ ਬਈ ਪੰਜਾਬ ਦੇ ਵਿੱਚ ਕੋਈ ਬੰਦਾ ਭੁੱਖਾ ਨਹੀਂ ਮਰਦਾ। ਦੇਖੋ ਜੀ, ਪੰਜਾਬ ਦੇ ਵਿੱਚ ਕੋਈ ਬੰਦਾ ਭੁੱਖਾ ਨਹੀਂ ਮਰਦਾ, ਸਾਰੇ ਰੱਜ ਕੇ ਮਰਦੇ ਆ। ਕੋਈ ਸ਼ਰਾਬ ਪੀ ਕੇ ਮਰ ਜਾਂਦਾ, ਕੋਈ ਸਮੈਕ ਪੀ ਕੇ ਮਰ ਜਾਂਦਾ, ਕੋਈ ਕਿਸੇ ਨੂੰ ਪੈਸੇ ਦਾ ਹੰਕਾਰ ਹੋ ਜਾਂਦਾ, ਉਹ ਕਿਸੇ ਦਾ ਲੜ ਕੇ ਮਰ ਜਾਂਦਾ, ਕੋਈ ਨਸ਼ਾ ਵਗੈਰਾ ਖਾ ਕੇ ਮਰ ਜਾਂਦਾ ਅਤੇ ਕੋਈ ਇਹ ਹੁੰਦਾ ਵੀ ਜਿਵੇਂ ਕਿਸੇ ਦਾ ਬੇਗਾਨਾ ਹੱਕ ਖਾ ਲਿਆ, ਉਹ ਅਗਲੇ ਦੇ ਨਹੀਂ ਪਚਦਾ, ਉਹ ਮਰ ਜਾਂਦਾ। ਕੋਈ ਕਿਸੇ ਦੀ ਤਰੱਕੀ ਵੇਖ ਕੇ, ਉਹਨੂੰ ਵੇਖ ਕੇ ਬਲ ਸੜ ਕੇ ਅੰਦਰ ਅੰਦਰ ਮੱਚਦਾ ਰਹਿੰਦਾ। ਇਸ ਕਰਕੇ ਮੈਂ ਇਹੀ ਕਹਿੰਦੀ ਹਾਂ ਵੀ ਇਨਸਾਨ ਨੂੰ ਦੁਨੀਆ ਦੇ ਵਿੱਚ ਆਇਆ ਅਤੇ ਉਸ ਨੂੰ ਥੋੜਾ ਜਿਹਾ ਭੁੱਖਾ ਰਹਿ ਕੇ ਹੀ, ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਹੀ ਜਿਉਣਾ ਚਾਹੀਦਾ। ਇਹੀ ਮੈਂ ਕਹਿਣਾ ਚਾਹੁੰਦੀ ਹਾਂ। ਜੇਕਰ ਇਹ ਗੱਲਾਂ ਮੇਰੀਆਂ ਸਹੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।